ਨਮਸਕਾਰ ਜੀ, ਨਮਸਕਾਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਸਾਡਾ ਇਹ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਸੰਜੀਵ ਰਾਣਾ। ਸੋ ਦੋਸਤੋ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਦਰਸ਼ ਨਗਰ ਹੈਬੋਵਾਲ ਵਿਖੇ ਅੱਜ ਛੇ ਅਕਤੂਬਰ ਦਿਨ ਐਤਵਾਰ ਨੂੰ ਬੀਡੀਸੀ ਬਲੱਡ ਸੈਂਟਰ ਨਵਾਂਸ਼ਹਿਰ ਦੇ ਸਹਿਯੋਗ ਦੇ ਨਾਲ ਸਵੈ ਇਸ਼ਕ ਖੂਨਦਾਨ ਕੈਂਪ ਲਗਾਇਆ ਗਿਆ ਹੈ ਜੀ। ਸਵਰਗੀਆ ਸਰਦਾਰ ਯਾਦਵਿੰਦਰ ਸਿੰਘ, ਸਾਬਕਾ ਸਰਪੰਚ ਜੀ ਦੀ ਯਾਦ ਦੇ ਵਿੱਚ, ਜਿੱਥੇ ਕਿ ਅੱਜ ਇਲਾਕੇ ਦੇ ਮੋਤਬਾਰ ਸ਼ਖਸੀਅਤਾਂ ਹਾਜ਼ਰ ਹੋਈਆਂ ਅਤੇ ਯਾਦਵਿੰਦਰ ਜੀ ਨੂੰ ਯਾਦ ਕਰਕੇ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦਿੰਦੇ ਹੋਏ ਇਸ ਖੂਨਦਾਨ ਕੈਂਪ ਦਾ ਹਿੱਸਾ ਬਣੇ। ਉੱਥੇ ਹੀ ਇਲਾਕੇ ਦੇ ਨੌਜਵਾਨਾਂ ਨੇ ਇਸ ਕੈਂਪ ਵਿੱਚ ਹੁੰਮ ਹੁਮਾ ਕੇ ਭਾਗ ਲਿਆ ਅਤੇ ਸਰਦਾਰ ਯਾਦਵਿੰਦਰ ਸਿੰਘ ਜੀ ਨੂੰ ਯਾਦ ਕਰਕੇ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦਿੱਤੀ। ਸੋ ਦੋਸਤੋ, ਜੁੜੇ ਰਹੋ ਸਾਡੇ ਨਾਲ, ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ, ਜਿੱਥੇ ਕਿ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਅਤੇ ਬਲੱਡ ਡੋਨਰਾਂ ਨੂੰ ਖਾਣ ਪੀਣ ਦਾ ਸਾਰਾ ਹੀ ਅਰੇਂਜਮੈਂਟ ਕੀਤਾ ਗਿਆ। ਦੇਖੋ ਮੌਕੇ ਦੀਆਂ ਸਾਰੀ ਹੀ ਲਾਈਵ ਤਸਵੀਰਾਂ, ਜੁੜੇ ਰਹੋ ਸਾਡੇ ਨਾਲ। ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਜੋ ਇਹ ਵੀਡੀਓ ਹਰੇਕ ਇਨਸਾਨ ਤੱਕ ਪਹੁੰਚ ਸਕੇ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਸੀਨੀਅਰ ਸੈਕੰਡਰੀ ਸਕੂਲ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਯਾਦਵਿੰਦਰ ਸਿੰਘ ਜੀ ਦੀ ਯਾਦ ਦੇ ਵਿੱਚ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਾਇਆ ਗਿਆ, ਜਿੱਥੇ ਹਿੰਮਤ ਜੀ, ਲਾਡੀ ਜੀ, ਜਿਨ੍ਹਾਂ ਨੇ ਸਾਰਿਆਂ ਨੇ ਐਫਰਟ ਕਰਕੇ ਅੱਜ ਇਹ ਕੈਂਪ ਲਵਾਇਆ। ਬੀਡੀਸੀ ਦੇ ਡਾਕਟਰ ਸਾਹਿਬਾਨ ਸਾਰੇ, ਡਾਕਟਰ ਬੱਗਾ ਜੀ ਨਵੇਂ ਸ਼ਹਿਰ ਤੋਂ ਪਹੁੰਚੇ ਹੋਆ ਤੇ ਅੱਜ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ, ਇਹ ਅੱਜ ਦੇ ਸਮੇਂ 'ਚ ਬਹੁਤ ਹੀ ਜ਼ਰੂਰੀ ਆ, ਕਿਉਂਕਿ ਕਈ ਮਰੀਜ਼ ਐਸੇ ਹੁੰਦੇ ਆ ਜਿਨ੍ਹਾਂ ਨੂੰ ਬਲੱਡ ਦੀ ਲੋੜ ਹੁੰਦੀ ਆ, ਬਲੱਡ ਨਹੀਂ ਮਿਲਦਾ। ਉਹਨਾਂ ਨੂੰ ਬਲੱਡ ਜਿਹੜਾ ਚਾੜ੍ਹ ਕੇ ਉਹਨਾਂ ਦੀ ਜਿਹੜੀ ਸਿਹਤ ਤੰਦਰੁਸਤ ਬਣਨ ਵਾਸਤੇ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ।
ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਜਿਹੜਾ ਸਾਡਾ ਨੌਜਵਾਨ ਯਾਦਵਿੰਦਰ ਸਿੰਘ ਪਿਛਲੇ ਕੋਈ ਸਾਲ ਹੋ ਗਿਆ ਉਹਨੂੰ ਗਿਆ ਨੂੰ, ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਇਹਨਾਂ ਨੇ ਜੋ ਕੈਂਪ ਲਾਇਆ, ਇਹ ਮੈਂ ਸਮਝਦਾ ਸਾਰੇ ਵਧਾਈ ਦੇ ਪਾਤਰ ਆ, ਕਿਉਂਕਿ ਜੋ ਇਨਸਾਨ ਸਮਾਜ ਵਾਸਤੇ ਕੁਝ ਨਾ ਕੁਝ ਕਰਕੇ ਜਾਂਦਾ, ਉਹਨਾਂ ਦੀ ਯਾਦਗਾਰ ਯਾਦਾਂ ਜ਼ਰੂਰ ਮਨਾਉਣੀਆਂ ਚਾਹੀਦੀਆਂ। ਬਹੁਤ ਵਧੀਆ ਮਿਹਨਤੀ ਇਨਸਾਨ ਸੀ ਔਰ ਹਰ ਇੱਕ ਦੇ ਕੰਮ ਆਉਣ ਵਾਲਾ ਸੱਜਣ ਸੀ। ਜਦੋਂ ਵੀ ਕਿਸੇ ਨੇ ਆਵਾਜ਼ ਮਾਰਨੀ, ਉੱਥੇ ਯਾਦਵਿੰਦਰ ਨੇ ਜਾ ਕੇ ਮੂਹਰੇ ਹੋ ਕੇ, ਨਾਲ ਹੋ ਕੇ ਉਹਨਾਂ ਦੇ ਕੰਮ ਕਰਾਉਣੇ। ਸਮਾਜ ਸੇਵਾ ਦੇ ਵਿੱਚ ਡਟਿਆ ਹੋਇਆ ਸਾਡਾ ਨੌਜਵਾਨ ਸੀ, ਜਿਹਦੇ ਜਾਣ ਦਾ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ, ਸਾਡੀ ਪਾਰਟੀ ਨੂੰ ਬਹੁਤ ਵੱਡਾ।
ਸਵਰਗਵਾਸੀ ਯਾਦਵਿੰਦਰ ਸਿੰਘ ਸਾਬਕਾ ਸਰਪੰਚ ਦੀ ਯਾਦ 'ਚ ਪਹਿਲਾ ਖੂਨਦਾਨ ਕੈਂਪ ਆ। ਖੂਨਦਾਨ ਮਹਾਦਾਨ ਹੁੰਦਾ। ਮੇਰੇ ਨਾਲ ਮੋਟੀਵੇਟਰ ਖੜੇ ਨੇ ਚਰਨਜੀਤ ਸਿੰਘ ਲਾਡੀ, ਜਿਹਦਾ ਜਿਸ ਦਿਨ ਦਾ ਇਹ ਗਏ ਨੇ ਸਾਤੋਂ, ਉਸ ਦਿਨ ਦਾ ਇਹ ਉਦਾਸ ਚਿਹਰਾ ਰਹਿੰਦਾ। ਅੱਜ ਥੋੜ੍ਹੇ ਜਿਹੇ ਇਹਨਾਂ ਨੂੰ ਸੰਤੁਸ਼ਟੀ ਆਈ ਆ ਵੀ ਬਲੱਡ ਦਾਨ ਕਰਕੇ ਕਿਸੇ ਦੀ ਜਾਨ ਬਚਾਉਣ 'ਚ ਯਾਦਵਿੰਦਰ ਜਾਤੂ ਜਿਹੜਾ ਲਗਾਤਾਰ ਲੋਕਾਂ ਦੇ ਵਿੱਚ ਦਿਲਾਂ 'ਚ ਧੜਕਦਾ, ਅੱਜ ਵੀ ਉਹ ਅਮਰ ਆ, ਅੱਜ ਵੀ ਜਿਉਂਦਾ। ਉਹਨਾਂ ਦੇ ਭਾਈ ਸਾਹਿਬ ਖੜੇ ਆ, ਸਰਦਾਰ ਜੋਤਾ ਸਿੰਘ ਮੁਬਾਰਕਪੁਰ ਖੜੇ ਆ, ਸੰਦੀਪ ਬੋੜੇ ਵਾਲੇ ਖੜੇ ਆ, ਮੇਰੇ ਨਾਲ ਬਹੁਤ ਸਾਰੇ ਭੱਠਲ ਸਾਹਿਬ ਖੜੇ ਆ। ਮੈਂ ਸਮਝਦਾ ਖੂਨ ਜਿਹੜਾ ਉਹ ਗਲੀਆਂ ਨਾਲੀਆਂ 'ਚ ਨਹੀਂ ਡਿੱਗਣਾ ਚਾਹੀਦਾ। ਅੱਜ ਬੀਤ ਜਿਹਨੂੰ ਹਮੇਸ਼ਾ ਇਹ ਕਿਹਾ ਜਾਂਦਾ ਸੀ ਵੀ ਬੀਤ ਚੁੱਕਾ ਆ, ਇਹ ਬੀੜ ਸੀ। ਬੀੜ ਤੋਂ ਬਣਦਾ ਬਣਦਾ ਜੀ ਇਹ ਬੀੜ ਬੀਤ ਬਣ ਗਿਆ। ਇਹ ਬੀੜ ਸੀ ਜਿੱਦਾਂ ਪਟਿਆਲੇ ਦੀ ਬੀੜ ਵਾ, ਸੰਘਣੇ ਜੰਗਲ, ਘਣੇ ਜੰਗਲਾਂ 'ਚ ਬਹੁਤ ਵਾਤਾਵਰਨ ਵਧੀਆ, ਹਰ ਕਿਸਮ ਦੇ ਇਹਦੇ 'ਚ ਪੰਛੀ, ਹਰ ਕਿਸਮ ਦੇ ਜਾਨਵਰ ਸੀ। ਦਿਨੇ ਵੀ ਕਈ ਥਾਂ ਹਨੇਰਾ ਰਹਿੰਦਾ ਸੀ। ਅੱਜ ਇਹ ਗੰਜਾ ਹੋ ਗਿਆ, ਮਾਈਨਿੰਗ ਵੱਡੇ ਪੈਮਾਨੇ ਤੇ ਸੀ, ਜਿਹਦਾ ਅਸੀਂ ਅੱਜ ਵਿਰੋਧ ਕਰਦੇ ਹਾਂ। ਮੈਂ ਸਮਝਦਾ ਖੂਨਦਾਨ ਕਰੋ, ਮਹਾਦਾਨ ਕਰੋ ਤੇ ਵਾਤਾਵਰਨ ਬਚਾਓ। ਗੁਰੂ ਸਾਹਿਬ ਨੇ ਸਾਨੂੰ ਉਹ ਸ਼ਲੋਕ ਦਿੱਤਾ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਧਰਤੀ ਠੀਕ ਆ, ਵਾਤਾਵਰਨ ਠੀਕ ਆ ਤੇ ਮਨੁੱਖ ਠੀਕ ਆ, ਜੇ ਪਾਣੀ ਠੀਕ ਆ। ਆ ਅੰਮ੍ਰਿਤ ਵਰਗਾ ਪਾਣੀ ਆ, ਪੀਤਾ ਡੂੰਘਾ ਜ਼ਰੂਰ ਆ, ਚਾਹੇ ਕਾਂਟਿਆਂ ਤੋਂ ਆਉਂਦਾ ਸੀ, ਚਾਹੇ ਅੱਜ ਸਾਡੇ ਗੁਆਂਢ ਤੋਂ ਹੀ ਆਉਂਦਾ ਪਾਣੀ, ਪਰ ਇੱਥੇ ਆਪਣੇ ਵੀ ਟਿਊਬਵੈੱਲ ਲੱਗੇ ਆ, ਧਰਤੀ ਬੰਦੇ ਜੰਮਣ ਵਾਲੀ ਆ। ਅਸੀਂ ਇਹ ਸਮਝਦੇ ਹਾਂ ਕਿ ਯਾਦਵਿੰਦਰ ਜਾਤੂ ਦੇ ਰਿਸ਼ਤੇਦਾਰ, ਮਿੱਤਰ, ਸੱਜਣ, ਸਨੇਹੀ ਦਿੱਲੀ ਤੋਂ ਆਏ ਹੋਏ ਇੱਥੇ ਤੱਕ, ਜਿਨ੍ਹਾਂ ਦਾ ਵੀ ਇੱਥੇ ਦਿਲ ਧੜਕਦਾ, ਉਹਨਾਂ ਨੂੰ ਜ਼ਰੂਰ ਖੂਨਦਾਨ ਇਸ ਕੈਂਪ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ। ਉਹ ਬੰਦਾ ਅਮਰ ਹੋ ਜਾਂਦਾ ਜਿਹਦੀਆਂ ਯਾਦਾਂ ਜਾਣ ਤੋਂ ਬਾਅਦ ਵੀ ਆ। ਮੈਂ ਪਰਿਵਾਰ ਨਾਲ ਵੀ, ਉਹਨਾਂ ਮਿੱਤਰਾਂ ਸੱਜਣਾਂ ਨਾਲ ਵੀ, ਖਾਸ ਤੌਰ ਤੇ ਚਰਨਜੀਤ ਸਿੰਘ ਲਾਡੀ ਜਿਹਨੇ ਇਹ ਉਪਰਾਲਾ ਕਰਦੇ ਆ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਵੀ ਆਪਣੇ ਰੰਗਲੇ ਮਿੱਤਰ ਨੂੰ ਹਮੇਸ਼ਾ ਜਿੰਦਾ ਰੱਖੀਏ।